ਕੁਦਰਤ ਜਿਹੜੀ ਪਰਮਾਤਮਾ ਦੇ ਅਕੋਰਡਿੰਗਲੀ ਚੱਲਦੀ ਆ, ਕਿਤੇ ਨੈਗੇਟਿਵਿਟੀ ਕਿਤੇ ਪੋਜ਼ੀਟਿਵਿਟੀ ਆਉਂਦੀ ਰਹਿੰਦੀ। ਤਾਂ ਆਪਾਂ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਰ ਆਡੀਓ, ਹੈਲੋ ਜੀ, ਹੈਲੋ
ਥੋੜਾ ਜਿਹਾ ਮਾਈਕ ਪਿੱਛੇ ਰੱਖ ਲਓ, ਠੀਕ ਹੋ ਜਾਏਗੀ।
ਹੈਲੋ।
ਥੋੜਾ ਮਾਈਕ ਪਿੱਛੇ ਰੱਖ ਲਓ।
ਐਕਚੁਅਲੀ ਇਹ ਜੋ ਗਾਣਾ ਹੈ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦੇਵਾਂ ਜੀ, ਮੈਂ ਮੇਰੇ ਹਾਵ ਭਾਵ ਦੇ ਨਾਲ ਹੀ ਪ੍ਰਧਾਨ ਮੰਤਰੀ ਜੀ ਨੂੰ ਡੈਡੀਕੇਟ ਕੀਤਾ। ਮੈਨੂੰ ਕਾਫੀ ਸਾਰੇ ਕੁਐਸਚਨ ਆ ਰਹੇ ਪੰਜਾਬ ਤੋਂ ਵੀ, ਮੀਡੀਆ ਤੋਂ ਵੀ, ਕਾਫੀ ਸਾਰੇ ਮੇਰੇ YouTube ਦੇ ਨੀਚੇ ਧਮਕੀਆਂ ਵੀ ਆ ਰਹੀਆਂ ਨੇ। ਬਹੁਤ ਸਾਰੀਆਂ ਚੀਜ਼ਾਂ ਜੋ ਅੱਗੇ ਅੱਗੇ ਤੁਹਾਡੇ ਸਭ ਮੀਡੀਆ ਦੇ ਸਾਹਮਣੇ ਪਹੁੰਚ ਜਾਣਗੀਆਂ ਕਿ ਉਹ ਸਭ ਲੋਕ ਬੋਲ ਰਹੇ ਕਿ ਯਾਰ ਬਲਜੀਤ, ਇੱਕ ਸਿੱਖ ਕੈਂਡੀਡੇਟ ਹੋਣ ਦੇ ਨਾਤੇ ਤੂੰ ਇੱਕ ਸਿੱਖ ਆ, ਇੱਕ ਸਿੱਖ ਸਿੱਖ ਹੋਣ ਦੇ ਨਾਤੇ ਤੂੰ ਪ੍ਰਧਾਨ ਮੰਤਰੀ ਜੀ ਨੂੰ ਇੱਦਾਂ, ਬਹੁਤ ਸਾਰੀਆਂ ਚੀਜ਼ਾਂ ਟਰੋਲ ਚੱਲ ਰਹੇ, ਤੁਸੀਂ ਨੀਚੇ ਪੜ੍ਹ ਸਕਦੇ ਨੇ। ਤਾਂ ਮੈਂ ਮੁੱਦੇ ਦੀ ਗੱਲ ਕਰਦਾ, ਕਿਉਂਕਿ ਹਰ ਇਨਸਾਨ ਕਿਸੇ ਨਾ ਕਿਸੇ ਦਾ ਫੈਨ ਹੁੰਦਾ। ਮੈਂ ਆਦਰਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਸਭ ਤੋਂ ਵੱਡਾ ਫੈਨ ਆ। ਉਹ ਫੈਨ ਕਿਸ ਲਈ ਹੈ ਕਿ ਮੈਂ ਤੁਹਾਨੂੰ ਦੱਸ ਦਿੰਦਾ ਕਿ ਸਾਡੀ ਸਿੱਖ ਕਮਿਊਨਿਟੀ ਦੇ ਲਈ ਜੋ ਆਦਰਨੀय ਸ਼੍ਰੀ ਪ੍ਰਧਾਨ ਮੰਤਰੀ ਮੋਦੀ ਜੀ ਨੇ ਕੀਤਾ, ਉਹ ਅੱਜ ਤੱਕ ਕਿਸੇ ਪ੍ਰਧਾਨ ਮੰਤਰੀ ਨੇ ਨਹੀਂ ਕੀਤਾ। ਉਹਦੀਆਂ ਮੈਂ ਕੁਝ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ ਕਿ ਸ਼ਾਇਦ ਸਾਡੇ ਪੰਜਾਬ ਦੀ ਜੋ ਸਾਡੀ ਸਿੱਖ ਕਮਿਊਨਿਟੀ ਆ, ਉਹਨਾਂ ਤੱਕ ਇਹ ਗੱਲਾਂ ਪਹੁੰਚ ਨਹੀਂ ਪਾਈਆਂ, ਜਾਂ ਸ਼ਾਇਦ ਅਸੀਂ ਬੰਬੇ ਬੈਠਦੇ ਹਾਂ, ਦਿੱਲੀ ਹਾਂ, ਸਾਨੂੰ ਤਾਂ ਉਹਨਾਂ ਚੀਜ਼ਾਂ ਦਾ ਪਤਾ। ਸਭ ਤੋਂ ਜੋ ਵੱਡਾ ਆਦਰਨੀय ਸ਼੍ਰੀ ਪ੍ਰਧਾਨ ਮੰਤਰੀ ਜੀ ਨੇ ਕੀਤਾ ਕਿ ਚਾਰ ਸਾਹਿਬਜ਼ਾਦਿਆਂ ਦਾ ਜੋ ਬਾਲ ਦਿਵਸ ਉਹਨਾਂ ਨੇ ਵਿਸ਼ਵ ਲੈਵਲ ਤੇ ਮਨਾਇਆ। ਅੱਜ ਤੱਕ ਕਿਸੇ ਵੀ ਪ੍ਰਧਾਨ ਮੰਤਰੀ, ਜਿੰਨੇ ਵੀ ਪ੍ਰਧਾਨ ਮੰਤਰੀ ਦੇਸ਼ ਆਜ਼ਾਦੀ ਤੋਂ ਬਾਅਦ ਹੋਏ ਨੇ, ਕਿਸੇ ਨੇ ਵੀ ਛੋਟੇ ਚਾਰ ਸਾਹਿਬਜ਼ਾਦਿਆਂ ਦੇ ਬਾਰੇ ਗੱਲ ਤੱਕ ਨਹੀਂ ਕੀਤੀ। ਲੇਕਿਨ ਅੱਜ ਜੇ ਤੁਸੀਂ ਹਿੰਦੁਸਤਾਨ ਦੇ ਅੰਦਰ ਕਾਫੀ ਸਾਰੇ ਸਕੂਲ ਦੇਖ ਲਓ, ਕੋਈ ਕਰਨਾਟਕਾ ਦੇ ਅੰਦਰ ਚਲੇ ਜਾਓ, ਤੁਸੀਂ ਬੰਗਾਲ 'ਚ ਚਲੇ ਜਾਓ, ਕਾਫੀ ਸਾਰੀ ਜਗ੍ਹਾ 'ਤੇ ਛੋਟੇ ਸਾਹਿਬਜ਼ਾਦਾ ਦੇ ਲਿਟਰੇਚਰ ਵੀ ਬੁੱਕਸ ਦੇ ਵਿੱਚ ਦੱਸੇ ਗਏ ਨੇ ਕਿ ਚਾਰ ਸਾਹਿਬਜ਼ਾਦੇ ਕੌਣ ਸੀ, ਕਿਵੇਂ ਉਹਨਾਂ ਦੀ ਸ਼ਹਾਦਤ ਹੋਈ। ਤੇ ਮੈਂ ਸੋਚਦਾ ਕਿ ਸਾਡੀ ਕਮਿਊਨਿਟੀ ਦੇ ਲਈ ਸਭ ਤੋਂ ਵੱਡੀ ਗੱਲ ਇਹ ਵਾ ਕਿ ਜੋ ਅੱਜ ਤੱਕ ਕਿਸੇ ਵੀ ਪ੍ਰਧਾਨ ਮੰਤਰੀ ਨੇ ਨਹੀਂ ਕੀਤਾ। ਸੈਕਿੰਡ ਗੱਲ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਉਹਨਾਂ ਨੇ ਵਰਲਡ ਲੈਵਲ 'ਤੇ ਪੁਰਬ ਮਨਾਇਆ, ਅੱਜ ਤੱਕ ਕਿਸੇ ਪ੍ਰਧਾਨ ਮੰਤਰੀ ਨੇ ਸਾਡੇ ਸਿੱਖਾਂ ਦੀ ਗੱਲ ਨਹੀਂ ਕੀਤੀ। ਉਹ ਇੱਕ ਐਸੀ ਪਦਵੀ 'ਤੇ ਨੇ ਆਦਰਨੀय ਸ਼੍ਰੀ ਮੋਦੀ ਜੀ ਕਿ ਉਹਨਾਂ ਨੂੰ ਦੇਖਿਆ ਜਾਏ ਤਾਂ ਨਾ ਤਾਂ ਫੇਮਸ, ਨਾ ਕਿਸੇ ਚੀਜ਼ ਦੇ ਮੁਹਤਾਜ ਨੇ, ਪਰਮਾਤਮਾ ਨੇ ਉਹਨਾਂ ਨੂੰ ਸਭ ਕੁਝ ਦਿੱਤਾ, ਲੇਕਿਨ ਉਹ ਫਿਰ ਵੀ ਜਿੰਨਾ ਸਿਰ ਉਹਨਾਂ ਦਾ ਮੰਦਰ 'ਚ ਝੁਕਦਾ, ਓਨਾ ਹੀ ਗੁਰਦੁਆਰੇ 'ਚ ਝੁਕਦਾ। ਤੁਸੀਂ ਪਟਨਾ ਸਾਹਿਬ ਦੀਆਂ ਕੁਝ ਵੀਡੀਓਜ਼ ਵੀ ਦੇਖੀਆਂ ਹੋਣੀਆਂ। ਫਿਰ ਸਾਢੇ ਪੰਜ ਸੌ ਸਾਲਾਂ ਜਦੋਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਆਇਆ, ਉਦੋਂ ਮੇਰਾ ਗਾਣਾ ਪੂਰੇ ਇੰਡੀਆ ਦੇ ਵਿੱਚ ਚੱਲਿਆ ਸੀ। ਜਦੋਂ ਪਾਲਕੀ ਸਾਹਿਬ ਪਾਕਿਸਤਾਨ ਤੋਂ ਇੰਡੀਆ 'ਚ ਐਂਟਰ ਕੀਤੀ ਸੀ, ਟੀ ਸੀਰੀਜ਼ ਕੰਪਨੀ ਤੋਂ ਗਾਣਾ ਸੀ, ਤੁਸੀਂ YouTube 'ਤੇ ਦੇਖ ਸਕਦੇ ਹੋ। ਸਾਰਾ ਪਾਲਕੀ ਸਾਹਿਬ ਦੇ ਨਾਲ ਮੇਰਾ ਗਾਣਾ ਚੱਲਦਾ ਰਿਹਾ ਸਾਢੇ ਪੰਜ ਸੌ ਸਾਲ ਗੁਰੂ ਨਾਨਕ ਜੀ ਦੇ ਨਾਲ।
ਤੋ ਜੋ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਵੀ ਪ੍ਰਧਾਨ ਮੰਤਰੀ ਜੀ ਨੇ ਫੰਡਿੰਗ 'ਚ ਕੋਈ ਕਮੀ ਨਹੀਂ ਛੱਡੀ, ਕਿਤੇ ਵੀ ਉਹਨਾਂ ਨੇ ਕਿਸੇ ਪੱਖੋਂ ਵੀ ਸਿੱਖ ਧਰਮ ਤੋਂ ਕਦੀ ਵੀ ਉਹ ਪਿੱਛੇ ਨਹੀਂ ਹੋਏ। ਥਰਡ ਗੱਲ ਕਿ ਜਦੋਂ ਕਰਤਾਰਪੁਰ ਕੋਰੀਡੋਰ ਦੀ ਗੱਲ ਆਈ ਤਾਂ ਉਦੋਂ ਵੀ ਉਹਨਾਂ ਨੇ ਜੋ ਯੋਗਦਾਨ ਦੇਣਾ ਚਾਹਿਆ, ਉਹਨਾਂ ਨੇ ਹਰ ਯੋਗਦਾਨ ਦੇ ਨਾਲ ਤਨੋ ਮਨੋ ਧਨੋ ਸੇਵਾ ਕਰਕੇ ਕਰਤਾਰਪੁਰ ਕੋਰੀਡੋਰ ਦੇ ਲਈ ਵੀ। ਤਾਂ ਮੈਂ ਸੋਚਦਾ ਕਿ ਸਾਡੇ ਸਿੱਖ ਧਰਮ ਦੇ ਲਈ ਚਾਰ ਚੀਜ਼ਾਂ ਬਹੁਤ ਨੇ ਕਿ ਛੋਟੇ ਸਾਹਿਬਜ਼ਾਦਿਆਂ ਦੀ ਗੱਲ ਅੱਜ ਤੱਕ ਕਿਸੇ ਪ੍ਰਧਾਨ ਮੰਤਰੀ ਨੇ ਨਹੀਂ ਕੀਤੀ, ਚਾਹੇ ਉਹ ਸਰਦਾਰ ਪ੍ਰਧਾਨ ਮੰਤਰੀ ਹੋਏ ਨੇ, ਚਾਹੇ ਉਹ ਹਿੰਦੂ ਪ੍ਰਧਾਨ ਮੰਤਰੀ ਹੋਏ ਨੇ। ਉਹਨਾਂ ਨੇ ਗੱਲ ਹਿਊਮੈਨਿਟੀ ਦੀ ਕੀਤੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵਿਸ਼ ਵਿਸ਼ਵ ਲੈਵਲ 'ਤੇ ਮਨਾਇਆ, ਸਾਢੇ ਪੰਜ ਸੌ ਸਾਲਾਂ ਮਨਾਇਆ, ਕਰਤਾਰਪੁਰ ਕੋਰੀਡੋਰ। ਤਾਂ ਇਹ ਚਾਰ ਜੋ ਕੰਮ ਨੇ ਐਡੇ ਵੱਡੇ ਨੇ, ਜਿਨ੍ਹਾਂ ਦੇ ਕਰਕੇ ਮੈਂ ਸਿੱਖ, ਇੱਕ ਸਿੱਖ ਨਾਗਰਿਕ ਹੋਣ ਦੇ ਨਾਤੇ ਉਹਨਾਂ ਉਹਨਾਂ ਦਾ ਫੈਨ ਆ। ਇੱਕ ਗੱਲ ਮੇਰੀ ਜਿਹੜੀ ਸਭ ਤੋਂ ਖਾਸ ਲੱਗਦੀ, ਕਿਉਂਕਿ ਤੁਸੀਂ ਮੀਡੀਆ ਵਾਲਿਆਂ ਨੇ ਆਪਣੇ ਚੈਨਲਾਂ 'ਤੇ ਪਾਣੀਆਂ ਨੇ, ਬਹੁਤ ਸਾਰੇ ਤੁਹਾਨੂੰ ਟਰੋਲ ਵੀ ਆਉਣੇ ਨੇ ਨੀਚੇ, ਕੁਛ ਯੰਗਸਟਰਸ ਦੇ ਵੀ ਆਉਣੇ ਨੇ ਕਿ ਮੋਦੀ ਦਾ ਭਗਤ ਆ, ਮੋਦੀ ਭਗਤ ਆ, ਇਹ ਉਹ। ਦੇਖੋ, ਅਸੀਂ ਸਭ ਕਿਸੇ ਨਾ ਕਿਸੇ ਨੂੰ ਤਾਂ ਸੌਰੀ ਅਸੀਂ ਸਭ ਕਿਸੇ ਨਾ ਕਿਸੇ ਨੂੰ ਤਾਂ ਫੋਲੋ ਕਰਦੇ ਹੀ ਹਾਂ, ਚਾਹੇ ਕੋਈ ਐਕਟਰ ਨੂੰ ਕੋਈ ਫੋਲੋ ਕਰਦਾ, ਚਾਹੇ ਕੋਈ ਕਿਸੇ ਸਪੋਰਟਸਮੈਨ ਨੂੰ ਫੋਲੋ ਕਰਦਾ, ਤਾਂ ਕਿਸੇ ਇਨਸਾਨ ਦੇ ਅੰਦਰ ਇੱਕ ਖੂਬੀ ਹੁੰਦੀ ਜੋ ਕਿ ਫੋਲੋ ਕਰਦਾ। ਹੁਣ ਤੱਕ ਤਾਂ ਮੈਂ ਗੱਲ ਕੀਤੀ ਆਪਣੇ ਸਿੱਖੀਜ਼ਮ ਦੀ ਕਿ ਉਹਨਾਂ ਨੇ ਸਾਡੇ ਸਿੱਖਾਂ ਦੇ ਲਈ ਜੋ ਉਤਸ਼ਾਹ, ਜੋ ਕਦਮ ਚੁੱਕੇ ਨੇ। ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਕਿ ਅਯੋਧਿਆ ਦੇ ਵਿੱਚ ਜਦੋਂ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੀ ਸਥਾਪਨਾ ਹੋਣੀ ਸੀ, ਉਸ ਸਥਾਪਨਾ ਦੇ ਵਿੱਚ ਸਾਰਾ ਸ਼ਾਇਦ ਹਰ ਬੱਚੇ ਬੱਚੇ ਨੇ ਲਾਈਵ ਦੇਖਿਆ ਹੋਵੇਗਾ। ਤਾਂ ਉੱਥੇ ਇੱਕ ਸੰਤ ਗੱਲ ਕਰ ਰਹੇ ਸੀ, ਉਹਨਾਂ ਨੇ ਦੱਸਿਆ ਕਿ ਜਦੋਂ ਅਸੀਂ ਪ੍ਰਧਾਨ ਮੰਤਰੀ ਜੀ ਨੂੰ ਇਸ ਕੰਮ ਦੇ ਲਈ ਚੁਣਿਆ ਕਿ ਤੁਸੀਂ ਤੁਹਾਡੇ ਹੱਥੋਂ ਸੰਕਲਪ ਲੈ ਕੇ ਪ੍ਰਭੂ ਸ਼੍ਰੀ ਰਾਮ ਜੀ ਦੀ ਜੋ ਸਥਾਪਨਾ ਤੁਹਾਡੇ ਹੱਥੋਂ ਕਰਵਾਉਣੀ ਹੈ, ਤਾਂ ਕੁਝ ਪ੍ਰੋਟੋਕੋਲ ਹੈ ਜੋ ਤੁਹਾਨੂੰ ਫੋਲੋ ਕਰਨਾ ਪੈਣਾ, ਕੁਝ ਤੁਹਾਨੂੰ ਚੀਜ਼ਾਂ ਨੇ ਜੋ ਕੁਝ ਵਰਤ ਰੱਖਣਾ ਪੈਣਾ, ਕੁਝ ਤੁਹਾਨੂੰ ਸ਼ੁੱਧਤਾ ਰੱਖਣੀ ਪੈਣੀ, ਕੁਝ ਤੀਰਥਾਂ 'ਤੇ ਇਸ਼ਨਾਨ ਕਰਨਾ ਪੈਣਾ। ਬਟ ਤੁਸੀਂ ਇੱਕ ਐਸੀ ਕੁਰਸੀ 'ਤੇ ਬੈਠੇ ਹੋ ਕਿ ਦੇਸ਼ ਚਲਾ ਰਹੇ ਹੋ ਪੂਰਾ, ਤੁਸੀਂ ਥੋੜ੍ਹੇ ਦਿਨ ਵੀ ਕਰੋਗੇ ਤਾਂ ਚੱਲੇਗਾ। ਲੇਕਿਨ ਉਹ ਕਹਿੰਦੇ ਜੀ ਸਾਨੂੰ ਇਸ ਗੱਲ ਦੀ ਖੁਸ਼ੀ ਹੋਈ ਕਿ ਆਦਰਨੀय ਸ਼੍ਰੀ ਪ੍ਰਧਾਨ ਮੰਤਰੀ ਜੀ ਨੇ ਪੂਰੇ ਦਿਨ ਫੋਲੋ ਕੀਤਾ, ਸੰਕਲਪ ਲਿਆ, ਕਿੰਨੇ ਤੀਰਥਾਂ 'ਤੇ ਇਸ਼ਨਾਨ ਕਰਕੇ ਫਿਰ ਉਸ ਤੋਂ ਬਾਅਦ ਜਦੋਂ ਪ੍ਰਭੂ ਸ਼੍ਰੀ ਰਾਮ ਜੀ ਦਾ ਉਹਨਾਂ ਨੇ ਸਥਾਪਨਾ ਕੀਤੀ, ਤਾਂ ਉਹ ਇੱਦਾਂ ਦੇ ਪ੍ਰਧਾਨ ਮੰਤਰੀ ਨੇ। ਫਿਰ ਜਿੰਨਾ ਜਿੰਨਾ ਉਹ ਛੋਟਿਆਂ ਨੂੰ ਪਿਆਰ ਦਿੰਦੇ ਨੇ, ਤੁਸੀਂ ਉਹਨਾਂ ਦੇ ਕ- ਕਾਫੀ ਸਾਰੇ ਵੀਡੀਓਜ਼ ਦੇਖ ਲਿਓ ਕਿ YouTube 'ਤੇ ਤੁਹਾਨੂੰ ਐਸੇ ਵੀਡੀਓਜ਼ ਲੱਭਣਗੇ ਕਿ ਅਗਰ ਉਹ ਕਿਸੇ ਨੂੰ ਅਵਾਰਡ ਦੇ ਨਾਲ ਸਨਮਾਨਿਤ ਕਰ ਰਹੇ ਨੇ, ਜੇ ਉਹ ਇਨਸਾਨ ਉਹਨਾਂ ਤੋਂ ਦਸ ਸਾਲ ਵੱਡਾ ਹੈ ਤਾਂ ਝੁੱਕ ਕੇ ਉਹਨੂੰ ਨਮਸਕਾਰ ਵੀ ਕਰਦੇ ਨੇ। ਤਾਂ ਮੈਨੂੰ ਨਹੀਂ ਲੱਗਦਾ ਕਿ ਇੰਨੀ ਕੁਆਲਿਟੀ, ਇੰਨੇ ਗੁਣ ਕਿਸੇ ਵੀ ਪ੍ਰਧਾਨ ਮੰਤਰੀ ਜਾਂ ਕਿਸੇ ਨੇਤਾ ਦੇ ਅੰਦਰ ਆਪਾਂ ਦੇਖੇ ਹੋਣਗੇ। ਦੇਖਿਆ ਜਾਏ ਤਾਂ ਉਹ ਜਿਸ ਪਦਵੀ 'ਤੇ ਨੇ ਉਸ ਤੋਂ ਉੱਪਰ ਕੋਈ ਪਦਵੀ ਵੀ ਹੈ ਨਹੀਂ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਮੈਂ ਬਿਲਕੁਲ ਜਾਇਜ਼ ਉਹਨਾਂ ਦਾ ਫੈਨ ਆ, ਉਹਨਾਂ ਨੂੰ ਮੈਂ ਪਿਆਰ ਕਰਦਾ, ਸਾਰੇ ਸਾਰਾ ਦੇਸ਼ ਉਹਨਾਂ ਨੂੰ ਪਿਆਰ ਕਰਦਾ। ਤਾਂ ਉਹਨਾਂ ਦੇ ਲਈ ਮੈਂ ਇਹ ਗਾਣਾ ਛੇ ਮਈ ਨੂੰ ਰਿਲੀਜ਼ ਕੀਤਾ ਹੈ ਜੇ ਦਿੱਲੀ ਪ੍ਰੈਸ ਕਲੱਬ ਤੋਂ। ਉਸ ਤੋਂ ਪਹਿਲਾਂ ਮੈਂ ਬੰਬੇ ਤੋਂ ਗਾਣਾ ਰਿਲੀਜ਼ ਕੀਤਾ, ਲੇਕਿਨ ਉਦੋਂ ਤੱਕ ਮੇਰਾ ਵਾਇਰਲ ਹੋ ਚੁੱਕਾ ਸੀ। ਦਿੱਲੀ ਆਉਂਦੇ ਆਉਂਦੇ Delhi Press Club of India ਦੇ ਵਿੱਚ ਆਪਾਂ ਰਿਲੀਜ਼ ਕੀਤਾ ਤੇ ਮੇਰੇ ਗਾਣੇ ਨੂੰ ਪ੍ਰੈਜ਼ੈਂਟ ਕੀਤਾ ਵਿਪੁਲ ਗੋਇਲ ਜੀ, ਹਰਿਆਣਾ ਦੇ ਪੂਰਵ ਮੰਤਰੀ ਨੇ। ਵਿਪੁਲ ਗੋਇਲ ਜੀ ਨੇ ਮੇਰੇ ਗਾਣੇ ਨੂੰ ਪ੍ਰੈਜ਼ੈਂਟ ਕੀਤਾ। ਐਸੇ ਕਾਫੀ ਸਾਰੇ ਸ਼ਖਸੀਅਤਾਂ ਨੇ ਜੋ ਮੈਨੂੰ ਸਪੋਰਟ ਕਰ ਰਹੀਆਂ ਨੇ ਇਸ ਗਾਣੇ ਨੂੰ ਘਰ ਘਰ ਤੱਕ ਪਹੁੰਚਾਉਣ ਦੇ ਲਈ। ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ ਜੋ ਗਾਣਾ ਹੈ, ਮੈਂ ਐਜ਼ ਏ ਫੈਨ ਹੋਣ ਦੇ ਨਾਤੇ ਪ੍ਰਧਾਨ ਮੰਤਰੀ ਜੀ ਨੂੰ ਡੈਡੀਕੇਟ ਕੀਤਾ। YouTube ਦੇ ਉੱਪਰ ਦੋ ਮਿਲੀਅਨ ਕ੍ਰੋਸ ਕਰ ਚੁੱਕਾ, ਤਿੰਨ ਮਿਲੀਅਨ ਮੇਰੇ Instagram ਤੇ ਉਹ ਜ਼ਿਆਦਾ ਫੋਲੋਵਰਸ ਹੋ ਚੁੱਕੇ ਨੇ। ਮੀਡੀਆ ਦਿੱਲੀ ਦਾ, ਪੈਨ ਇੰਡੀਆ, ਤੁਸੀਂ ਨੈੱਟ ਤੇ ਸਾਰਾ ਚੈੱਕ ਕਰ ਸਕਦੇ ਹੋ। ਤਾਂ ਇੱਕ ਛੋਟਾ ਜਿਹਾ ਮੈਂ ਉਪਰਾਲਾ ਕੀਤਾ ਕਿ ਜੇ ਉਹ ਅੱਜ ਸਾਡੇ ਦੇਸ਼ ਦੇ ਲਈ ਕੁਝ ਕਰ ਰਹੇ ਨੇ ਤਾਂ ਸਾਡਾ ਵੀ ਸਾਰਿਆਂ ਦਾ ਫਰਜ਼ ਬਣਦਾ, ਕੋਈ ਉਹਨਾਂ ਦੇ ਲਈ ਮੂਵੀ ਡੈਡੀਕੇਟ ਕਰ ਰਿਹਾ, ਕੋਈ ਉਹਨਾਂ ਦੇ ਲਈ ਪੋਇਟਰੀ ਡੈਡੀਕੇਟ ਕਰ ਰਿਹਾ, ਕੋਈ ਉਹਨਾਂ ਦੇ ਲਈ ਕੁਛ ਉਹਨਾਂ ਦੇ ਲਈ ਕੁਝ ਬੁੱਕਸ ਲਿਖ ਰਿਹਾ। ਬਹੁਤ ਸਾਰੀਆਂ ਚੀਜ਼ਾਂ ਨੇ ਜੋ ਉਹਨਾਂ ਨੂੰ ਹਰ ਇਨਸਾਨ ਆਪਣੇ ਆਪਣੇ ਭਾਵ ਦੇ ਨਾਲ ਉਹਨਾਂ ਨੂੰ ਸਮਰਪਿਤ ਕਰ ਰਿਹਾ। ਤਾਂ ਮੈਂ ਇੱਕ ਗਾਣੇ ਦੇ ਰੂਪ ਦੇ ਵਿੱਚ ਹਾਜ਼ਰੀ ਲਗਵਾਈ। ਤਾਂ ਮੇਰੀ ਅੱਜ ਪਹਿਲੀ ਪ੍ਰੈਸ ਕਾਨਫਰੰਸ ਚੰਡੀਗੜ੍ਹ ਆ, ਫਿਰ ਕੱਲ੍ਹ ਮੇਰੀ ਪ੍ਰੈਸ ਕਾਨਫਰੰਸ ਜਲੰਧਰ ਆ, ਫਿਰ ਪਰਸੋਂ ਅੰਮ੍ਰਿਤਸਰ ਆ। ਪਰਸੋਂ ਅੰਮ੍ਰਿਤਸਰ ਤੋਂ ਮੱਥਾ ਟੇਕ ਕੇ ਮੈਂ ਵਾਪਸ ਬੰਬੇ ਚਲੇ ਜਾਣਾ। ਜੇ ਤੁਹਾਡਾ ਕੋਈ ਹੋਰ ਸਵਾਲ, ਕੋਈ ਕੁਐਸਚਨ ਹੈ, ਤੁਸੀਂ ਪੁੱਛ ਸਕਦੇ ਹੋ ਜੀ।
ਕਿੰਨਾ ਕੁ ਚਿਰ ਹੋ ਗਿਆ? ਫੈਨ ਹੈਗੇ ਉਹ ਬਹੁਤ ਵਧੀਆ ਗੱਲ ਆ, ਹਰ ਕੋਈ ਕਿਸੇ ਨਾ ਕਿਸੇ ਦਾ ਫੈਨ ਹੁੰਦਾ, ਕਿਸੇ ਦੀ ਗੱਲ ਵਧੀਆ ਲੱਗੀ, ਪਰ ਜਿਹੜੀ ਟਾਈਮਿੰਗ ਹੈ, ਇਸ ਟਾਈਮਿੰਗ ਤੇ ਇਹ ਗੁਣਗਾਨ ਭਰਿਆ ਗਾਣਾ ਕਿਸ ਤਰ੍ਹਾਂ ਦੇਖਦੇ ਹੋ?
ਜੀ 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 ਸਰ, ਐਕਚੁਅਲੀ ਮੈਂ ਇਸ ਚੀਜ਼ ਨੂੰ ਸੋਚਿਆ ਨਹੀਂ ਸੀ। ਇਹ ਕੁਝ ਚੀਜ਼ਾਂ ਹੁੰਦੀਆਂ ਕੁਦਰਤੀ, ਜੋ ਕੁਦਰਤ ਤੁਹਾਡੇ ਕੋਲੋਂ ਕਰਵਾਉਂਦੀ ਹੈ। ਸ਼ਾਇਦ ਇਹ ਗਾਣਾ ਮੇਰੇ ਹਿੱਸੇ ਆਇਆ ਕੁਦਰਤ ਵੱਲੋਂ ਚੱਲ ਕੇ, ਕਿਉਂਕਿ ਉਹ ਤੁਸੀਂ ਅੱਜ ਹਿਊਮਨ ਨੇਚਰ ਵੀ ਦੇਖੋ ਤਾਂ ਤੁਹਾਨੂੰ ਉਹਨਾਂ ਦੇ ਅੰਦਰ ਪ੍ਰਧਾਨ ਮੰਤਰੀ ਜਾਂ ਪਾਰਟੀ ਇੱਕ ਅਲੱਗ ਨਜ਼ਰ ਆਏਗੀ, ਲੇਕਿਨ ਇੱਕ ਸਾਧੂ ਨਜ਼ਰ ਆਉਣਗੇ ਤੁਹਾਨੂੰ, ਇੱਕ ਸੰਤ, ਕਿ ਜਿੰਨਾ ਸਿਰ ਉਹਨਾਂ ਦਾ ਮੰਦਿਰ 'ਚ ਝੁਕਦਾ, ਓਨਾ ਹੀ ਗੁਰਦੁਆਰੇ ਝੁਕਦਾ। ਤਾਂ ਇੱਦਾਂ ਦੇ ਗੁਣ ਜਦੋਂ ਕਿਸੇ ਵੀ ਸ਼ਖਸੀਅਤ ਦੇ ਅੰਦਰ ਹੁੰਦੇ, ਡੈਜ਼ਿਗਨੇਸ਼ਨ ਉਹਦੀ ਕੋਈ ਵੀ ਹੋਵੇ, ਤਾਂ ਕੋਈ ਨਾ ਕੋਈ ਉਹਦੇ ਫੈਨਸ ਵੀ ਹੁੰਦੇ ਨੇ, ਉਹਨਾਂ ਨੂੰ ਪਿਆਰ ਕਰਨ ਵਾਲੇ ਹੁੰਦੇ ਨੇ। ਮੈਂ ਸਿਰਫ ਉਹਨਾਂ ਨੇ ਅਜੇ ਹਾਵ ਭਾਵ ਰੱਖੇ ਨੇ।
ਯਾਨੀ ਚੋਣਾਂ ਦੇ ਮੱਦੇਨਜ਼ਰ ਨਹੀਂ?
ਤੁਸੀਂ ਗਾਣੇ ਦਾ ਇੱਕ ਇੱਕ ਵਰਡ ਸੁਣਿਓ। ਤੁਸੀਂ ਗਾਣੇ ਦੇ ਜਦੋਂ ਸਾਰੇ ਵਰਡ ਸੁਣੋਗੇ, ਤੁਹਾਨੂੰ ਉਹਦੇ ਵਿੱਚ ਕੋਈ ਵੀ ਚੋਣਾਂ ਦੇ ਰਿਲੇਟਡ ਗੱਲ ਨਹੀਂ ਨਜ਼ਰ ਆਏਗੀ। ਮੈਂ ਉਹਦੇ ਵਿੱਚ ਉਹੀ ਵਰਡ ਯੂਜ਼ ਕੀਤੇ ਨੇ ਕਿ ਪ੍ਰਭੂ ਸ਼੍ਰੀ ਰਾਮ ਦੇ ਲੱਲਾ ਨੇ, ਮਹਾਵੀਰ ਦੇ ਦੂਤ ਨੇ, ਤਾਂ ਦੇਸ਼ ਨੂੰ ਅੱਗੇ ਲੈ ਕੇ ਚੱਲਣਾ ਚਾਹੁੰਦੇ ਨੇ। ਕਿਤੇ ਵੀ ਮੈਂ ਕਿਸੇ ਪਾਰਟੀ ਦਾ ਕੋਈ ਪ੍ਰਚਾਰ ਨਹੀਂ ਕੀਤਾ, ਕਿਤੇ ਵੀ ਮੈਂ ਕਿਸੇ ਕੈਂਡੀਡੇਟ ਦੀ ਸਪੋਰਟ 'ਚ ਨਹੀਂ ਜਾ ਰਿਹਾ ਕਿ ਮੈਂ ਕਿਸੇ ਕੈਂਡੀਡੇਟ ਦੀ ਸਪੋਰਟ 'ਚ ਜਾਵਾਂ। ਮੈਂ ਸਿਰਫ ਉਹਨਾਂ ਨੂੰ ਇੱਕ ਗਾਣਾ ਡੈਡੀਕੇਟ ਕੀਤਾ ਤੇ ਤੁਹਾਡੇ ਮੀਡੀਆ ਦੇ ਸਾਹਮਣੇ ਤਾਂ ਰੱਖਿਆ ਕਿ ਤੁਸੀਂ ਇਸ ਗੱਲ ਨੂੰ ਘਰ ਘਰ ਤੱਕ ਪਹੁੰਚਾ ਸਕਦੇ ਹੋ, ਕਿਉਂਕਿ ਸਾਡਾ ਫਰਜ਼ ਬਣਦਾ ਜੇ ਕੋਈ ਸਾਡੇ ਲਈ ਥੋੜਾ, ਸਾਡੀ ਸਿੱਖ ਕੌਮ ਐਸੀ ਕੌਮ ਆ ਕਿ ਉਹ ਕਦੀ ਵੀ ਕਿਸੇ ਦਾ ਵਾਪਸ ਨਹੀਂ ਰੱਖਦੀ। ਜੇ ਸਾਡੀ ਕੌਮ ਦੇ ਲਈ ਕੋਈ ਇੱਕ ਕਦਮ ਚੱਲਦਾ ਤਾਂ ਆਪਾਂ ਉਹਦੇ ਲਈ ਦਸ ਕਦਮ ਚੱਲਦੇ। ਜਿਵੇਂ ਚਾਰ ਛੋਟੇ ਸਾਹਿਬਜ਼ਾਦਿਆਂ ਦੇ ਲਈ ਉਹਨਾਂ ਨੇ ਕੀਤਾ, ਫਿਰ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਲਈ ਕੀਤਾ, ਫਿਰ ਸਾਢੇ ਪੰਜ ਸੌ ਸਾਲਾ ਕਰਤਾਰਪੁਰ ਕੋਰੀਡੋਰ ਦੇਖਿਆ ਜੇ। ਚਲੋ ਇਹ ਤਾਂ ਸਾਡੇ ਸਿੱਖਾਂ ਦੀ ਗੱਲ ਆ, ਜੇ ਆਪਾਂ ਹਿੰਦੂਇਜ਼ਮ ਦੀ ਗੱਲ ਕਰੀਏ ਤਾਂ ਮੇਰੇ ਖਿਆਲ ਨਾਲ ਹਜ਼ਾਰਾਂ ਸਾਲਾਂ ਤੋਂ ਜੋ ਕੰਮ ਰੁਕਿਆ ਸੀ ਪ੍ਰਭੂ ਸ਼੍ਰੀ ਰਾਮ ਜੀ ਦਾ ਅਯੋਧਿਆ ਦੇ ਵਿੱਚ, ਉਹ ਆਪਣੇ ਆਪ 'ਚ ਜੇ ਆਪਾਂ ਪਾਰਟੀ ਤੋਂ ਹਟ ਕੇ ਵੀ ਦੇਖੀਏ ਤਾਂ ਬਹੁਤ ਵੱਡੀ ਮਿਸਾਲ ਆ ਇੱਕ। ਜੇ ਆਪਾਂ ਉਸ ਲੈਵਲ ਤੇ ਵੀ ਉਹਨਾਂ ਨੂੰ ਪਿਆਰ ਕਰੀਏ ਤਾਂ ਮੇਰੇ ਖਿਆਲ ਨਾਲ ਲਿਸਟ ਬਣਾ ਲਈਏ ਤਾਂ ਉਹ ਮੁੱਕ ਜਾਂਦੀ ਹੈ ਲਿਸਟ। ਹੋਰ ਸਰ, ਤੁਸੀਂ ਕੁਝ ਪੁੱਛਣਾ ਚਾਹੁੰਦੇ?
ਇਹ ਜਿਹੜਾ ਟਾਈਟਲ ਹੈ ਤੁਹਾਡਾ, ਹਰ ਘਰ ਮੋਦੀ, ਘਰ ਘਰ ਇਹਦਾ ਬੀਜੇਪੀ ਦਾ ਟਾਈਟਲ ਹੈ।
ਜੀ ਸਰ, ਐਕਚੁਅਲੀ ਇਹ ਮੈਨੂੰ ਨਹੀਂ ਸੀ ਪਤਾ, ਮੇਰੇ ਕੋਲ ਇੱਕ ਲਾਈਨ ਆਈ ਸੀ ਜਦੋਂ ਮੈਂ ਲਿਖਿਆ ਸੀ ਇਹ ਟਾਈਟਲ। ਤੇ ਦੇਖੋ, ਅਬ ਕੀ ਬਾਰ ਚਾਰ ਸੌ ਪਾਰ ਵੀ ਆ, ਬਹੁਤ ਸਾਰੇ ਟਾਈਟਲ ਨੇ, ਤਾਂ ਮੈਨੂੰ ਹਰ ਹਰ ਮੋਦੀ ਘਰ ਘਰ ਮੋਦੀ, ਜਦੋਂ ਮੈਨੂੰ ਟੈਗਲਾਈਨ ਲੱਭੀ ਤਾਂ ਅੱਗੇ ਮੈਂ ਉਹਦੇ ਉੱਪਰ ਗਾਣਾ ਲਿਖ ਦਿੱਤਾ। ਉਹਦੇ ਬਾਰੇ ਮੈਨੂੰ ਨਹੀਂ ਪਤਾ ਕਿ ਉਹ ਬੀਜੇਪੀ ਦਾ ਟਾਈਟਲ ਸੀ ਜਾਂ ਕਿਸੇ ਪਾਰਟੀ ਦਾ।
आपने मोदी जी से मिला क्या? आप बोलते हैं मैं उनका फैन हूँ, और रिसेंटली जो है छह सौ लोग लगभग मर गए फार्मर प्रोटेस्ट में एम एस पी को लेकर के, तो क्या अगर आपने मिला तो क्या इसके बारे में बात नहीं किया?
जी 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 सर, देखिए, अभी तक तो मैं उनसे मिला नहीं हूँ। अब अगर आगे चल के मुझे मिलने का मौका मिलेगा तो मैं ये बात उनके आगे ज़रूर रखूँगा, लेकिन वो खुद समझदार है। और अगर मैं किसानों के प्रोटेस्ट की बात करूँ, देखो, मैं भी एक किसानों की फैमिली से हूँ। अगर देखा जाए तो मोदी जी आए दो हज़ार चौदह के बाद, उससे पहले दो हज़ार नौ से लेकर ग्यारह तक अन्ना हजारे जी का बहुत बड़ा आंदोलन था। क्या तब भी तो ये समस्याएं थी ना सारी? तब भी किसानों के आंदोलन थे, तब भी ये, लेकिन वो क्या होता है कि ये पॉलिटिकल इशू है सारे, तो मुझे ये इन सब चीज़ों का पता नहीं, ना तो मैं पॉलिटिकल हूँ, थोड़े बहुत ही मुझे नॉलेज है कि ये कोई भी, भले कल को आप प्रधानमंत्री बन जाओ, कोई भी बन जाए, जब आप उस चेयर पे बैठोगे तो वो एक प्रॉपर सिस्टमेटिक से चलती है। अब मुझे पता नहीं है कि किसानों के साथ कब वो मुद्दा हल होगा, कब नहीं होगा, लेकिन मेरी ओर से अगर होगा तो मैं किसानों के साथ भी जाऊँगा, वहाँ पे जाके भी किसान यूनियन के जो भी जहाँ पे भी वो कर रहे हैं वहाँ पे भी अगर मुझे बुलाया जाएगा तो मैं वहाँ पे जाके पगड़ी संभाल जट्टा लहर, जो भगत सिंह के चाचा थे सरदार अजीत सिंह, उनके बारे में भी बोलूँगा। और एक मैं आपको नॉलेज के लिए बात बता दूं कि ये जो किसान आंदोलन अभी दो हज़ार उन्नीस में शुरू हुआ, बीस में, दो हज़ार सोलह में मैंने किसानों के ही धरना दिया था जंतर मंतर के ऊपर। उसमें मेरा ये था कि तब गवर्नमेंट मोदी सरकार की ही थी, तब मेरा था कि जब अडानी अंबानी बिरला वाड्रा के कर्जे माफ़ किए थे तो किसानों के कर्जे क्यों नहीं माफ़ किए गए, किसानों किसान खुदकुशी क्यों कर रहे हैं, वो भी नेट पे सारा पड़ा है। वो मेरा एक सोशल कॉज है, मैं सोशल वर्क भी करता हूँ। अगर मुझे कोई लगता है कि कोई हमारे लिए कर रहा है, भले वो कोई नेता है, भले वो कोई एक्टर है, तो मैं उसकी सपोर्ट करता हूँ। मैंने आपको, आप मेरा नेट पे चेक करना, आपको पता होगा कि एकता कपूर की एक मूवी आई थी ट्रिपल एक्स, जिसमें उसने दिखाया था आर्मी के अगेंस्ट, उसने दिखाया था कि आर्मी की उसने यूनिफॉर्म की फाड़ी थी और नेशनल एम्बलम का भी उसने वहाँ पे अपमानित किया था। तो वो भी केस मैंने किया एकता कपूर के खिलाफ, वहाँ पे भी मैं एकता कपूर के खिलाफ खड़ा, आज तक वो केस चल रहा है। तो ऐसे बहुत सारे हैं चीज़ें जो मैं मेरी ओर से करता हूँ। मीडिया तक नहीं पहुँच पाई, मीडिया तक अभी पहुँच पाई है, क्योंकि जब भी बॉम्बे से मेरी कोई न्यूज़ आती थी तो मीडिया वाले बोलते यार ये बंदा वायरल नहीं है, इसका क्यों छापे। तो मेरी जो पंजाब की टीम थी वो मुझे बोलती थी कि भैया ये प्रॉब्लम आ रही है, मीडिया वाले बोलते यार बंदा वायरल नहीं हो। तो आज तो मीडिया वैसे भी मेरा साथ दे रहा है, तो मेरा गाना भी वायरल हो चुका, कल को प्रधानमंत्री जी का आशीर्वाद मिल गया तो मेरे लिए मेरी बातें पहुंचानी बहुत ईजी हो जाएगी। तो मेरा इससे ये कोई भी कनेक्शन नहीं कि मैंने हर हर मोदी टाइटल यूज़ किया या किसान आंदोलन कर रहे तो मैं उनके, तो मेरी ओर से ये मेरी भावना है,
ਕਿੰਨੀ ਕੁ ਚਿਰ ਤੋਂ ਤੁਸੀਂ ਇਸ ਇੰਡਸਟਰੀ 'ਚ?
ਸਰ, ਇਸ ਇੰਡਸਟਰੀ 'ਚ ਮੈਨੂੰ ਤਕਰੀਬਨ ਦਸ ਸਾਲ ਹੋ ਗਏ ਨੇ।
ਜਿਵੇਂ ਤੁਸੀਂ ਕਿਹਾ ਕਿ ਮੈਂ ਵਾਇਰਲ ਨਹੀਂ ਸੀ, ਮੇਰੀ ਖਬਰ ਨਹੀਂ ਛਪਦੀ ਸੀ, ਇਸੇ ਕਰਕੇ ਤਾਂ ਚੁਣਿਆ ਤੁਸੀਂ ਟੌਪਿਕ, ਯਾਰ ਮੈਂ ਮਸ਼ਹੂਰ ਹੋ ਜਾਵਾਂਗਾ ਬੜੀ ਛੇਤੀ?
ਜੀ। ਸਰ ਦੇਖੋ, ਮਸ਼ਹੂਰ ਤਾਂ ਮੈਂ ਪਹਿਲਾਂ ਹੀ ਹਾਂ, ਕਿਉਂਕਿ ਸਾਢੇ ਪੰਜ ਸੌ ਸਾਲਾਂ ਮੇਰਾ ਤੁਸੀਂ ਦੇਖ ਲਓ, ਪੰਜਾਬ 'ਚ ਨਹੀਂ ਪਤਾ ਲੇਕਿਨ ਆਲ ਇੰਡੀਆ ਦੇ ਵਿੱਚ ਸਾਢੇ ਪੰਜ ਸੌ ਸਾਲਾਂ ਤੁਸੀਂ।
ਸਤਾਨਵੇਂ 'ਚ ਨਾ ਦਲੇਰ ਮਹਿੰਦੀ ਨੇ ਗਾਇਆ ਸੀ ਤਿੰਨ ਸੌ ਸਾਲ ਗੁਰੂ ਦੇ ਨਾਲ, ਸਤਾਨਵੇਂ ਨੜਿੰਨਵੇਂ, ਉਹ ਅੱਜ ਤੱਕ ਲੋਕਾਂ ਨੂੰ ਮੂੰਹ ਜ਼ਬਾਨੀ ਯਾਦ ਹੈ।
ਜੀ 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 ਜੀ।
ਮੈਨੂੰ ਤੁਹਾਡੇ ਬਾਰੇ ਜਦੋਂ ਇਨਵਾਈਟ ਆਇਆ, ਮੇਰੇ ਖਿਆਲ ਨਾਲ ਬਹੁਤ ਮੀਡੀਆ ਵਾਲੇ ਬੈਠੇ ਨੇ, ਸਭ ਨੂੰ ਉਦੋਂ ਹੀ ਪਤਾ ਲੱਗਿਆ।
ਸਰ, ਜੇ ਤੁਸੀਂ ਇਹ ਗੱਲ ਵੀ ਲਗਾਉਣਾ ਚਾਹੁੰਦੇ, ਤੁਸੀਂ ਬਹੁਤ ਅੱਛਾ ਕੁਐਸਚਨ ਉਠਾਇਆ, ਕਿਉਂਕਿ ਅਸੀਂ ਜੋ ਆਰਟਿਸਟ ਹੁੰਦੇ ਨਾ, ਇੱਕ ਆਰਟਿਸਟ ਬਣਨ ਦੇ ਲਈ ਬਹੁਤ ਮਿਹਨਤ ਕਰਨੀ ਪੈਂਦੀ। ਧੁੱਪ, ਭੁੱਖ, ਪਿਆਸ, ਧੁੱਪਾਂ ਛਾਵਾਂ ਝੱਲ ਕੇ ਇੱਕ ਆਰਟਿਸਟ ਇੱਕ ਆਡੀਓ ਬਣਾਉਂਦਾ, ਫਿਰ ਉਹ ਆਡੀਓ ਜਦ ਜਨਤਾ ਤੱਕ ਪਹੁੰਚਾਉਂਦੀ ਇੱਕ ਕੰਪਨੀ, ਕੰਪਨੀ ਹੁੰਦੀ ਆਰਟਿਸਟ ਦੀ ਮਾਂ। ਮੇਰਾ ਇੱਕ ਗਾਣਾ ਆ ਪੈਸਾ ਬੋਲਦਾ ਟੀ ਸੀਰੀਜ਼ ਤੋਂ, ਤੁਸੀਂ ਉਹ ਗਾਣਾ ਦੇਖ ਲਓਗੇ, ਤੁਸੀਂ ਖੁਦ ਮੈਨੂੰ ਅਵਾਰਡ ਦੇਵੋਗੇ। ਉਹ ਕਿਹੜਾ ਚੈਨਲ ਜਿਹਦੇ ਤੇ ਨਹੀਂ ਚੱਲਿਆ? ਪੀ ਟੀ ਸੀ ਤੋਂ ਲੈ ਕੇ ਐਮ ਐਚ ਵਨ ਤੋਂ ਲੈ ਕੇ ਪਟਾਰਾ, ਸਭ ਤੇ ਚੱਲਿਆ ਗਾਣਾ।
ਸੁਣਾਇਓ, ਨਮੂਨਾ ਪੇਸ਼ ਕਰਿਓ,
ਤੁਸੀਂ ਉਹ ਗੂਗਲ ਤੇ ਵੀ, YouTube ਤੇ ਵੀ ਸਰਚ ਕਰ ਸਕਦੇ ਹੋ।
ਨਮੂਨਾ ਪੇਸ਼ ਕਰੋ ਆਪਣੀ ਆਵਾਜ਼ ਦਾ, ਲਾਈਵ ਸੁਣ ਲਈਏ ਤੁਹਾਨੂੰ, ਕਿਹੜਾ ਬਾਰ-ਬਾਰ ਮੌਕਾ ਮਿਲਣਾ।
ਜੀ, ਲਾਈਵ ਮੈਂ ਤੁਹਾਨੂੰ ਫਿਰ ਇੱਕ ਸਟਾਰਟਿੰਗ ਦੇਸ਼ ਭਗਤੀ ਤੋਂ ਇੱਕ ਸ਼ੁਰੂਆਤ ਕਰਦੇ, ਇੱਕ ਛੋਟਾ ਜਿਹਾ ਜੋ ਸਾਰੇ ਸਾਰਿਆਂ ਦੇ ਅੰਦਰ ਹੋਣਾ ਚਾਹੀਦਾ, ਕਿਉਂਕਿ ਮੈਂ ਪੰਜਾਬੀ ਇੰਡਸਟਰੀ 'ਚ ਬਹੁਤ ਘੱਟ ਕੰਮ ਕਰ ਰਿਹਾ, ਮੈਂ ਬਾਲੀਵੁੱਡ ਦੇ ਵਿੱਚ ਪਲੇਬੈਕ ਕਰ ਰਿਹਾ।
ये सॉन्ग कब लॉन्च? अच्छा, गाना गा।
देश से है प्यार तो, देश से है प्यार तो हर पल ये कहना चाहिए, मैं रहूं या ना रहूं भारतीय रहना चाहिए। सिलसिला ये बाद मेरे यूं ही चलना चाहिए, मैं रहूं या ना रहूं भारतीय रहना चाहिए। ਮੇਰੇ ਖਿਆਲ ਨਾਲ ਤਾਂ ਸਾਡੀ ਇਹ ਭਾਵਨਾਵਾਂ ਹੋਣੀ ਚਾਹੀਦੀ ਕਿ ਅਸੀਂ ਰਹੀਏ ਨਾ ਰਹੀਏ, ਲੇਕਿਨ ਦੇਸ਼ ਸੇਵਾ ਰਹਿਣੀ ਚਾਹੀਦੀ।